ਮਹੱਲਾ ਤੀਜਾ। ਗੁਰਮੁਖ ਭਗਤ ਕਰਹਿ ਪ੍ਰਭ ਭਾਵੈ, ਅਨੰਦਨ ਨਾਮ ਬਖਾਣੇ। ਭਗਤਾਂ ਕੀ ਸਾਰ ਕਰੈ ਆਪ ਰਾਖੈ, ਜੋ ਤੇਰੇ ਮਨ ਭਾਣੇ। ਤੂੰ ਗੁਣ ਦਾਤਾ ਸ਼ਬਦ ਪਛਾਤਾ, ਗੁਣ ਕੈ ਗੁਣੀ ਸਮਾਣੇ। ਮਨ ਮੇਰੇ ਹਰ ਜੀਉ ਸਦਾ ਸਮਾਲ। ਅੰਤ ਕਾਲ ਤੇਰਾ ਬੇਲੀ ਹੋਵੈ, ਸਦਾ ਨਿਭੈ ਤੇਰੇ ਨਾਲ। ਰਹਾਉ। ਦੁਸ਼ਟ ਚੌਕੜੀ ਸਦਾ ਕੂੜ ਕਮਾਵੈ, ਨਾ ਬੂਝੈ ਵਿਚਾਰੇ। ਨਿੰਦਾ ਦੁਸ਼ਟੀ ਤੇ ਕਿਨ ਫਲ ਪਾਇਆ, ਹਰਨਾਖਸ ਨਖੈ ਬਿਦਾਰੇ। ਪ੍ਰਹਿਲਾਦ ਜਨ ਸਦਾ ਹਰ ਗੁਣ ਗਾਵੈ, ਹਰ ਜੀਉ ਲਏ ਉਬਾਰੇ। ਆਪਸ ਕੋ ਬਹੁ ਭਾਲਾ ਕਰ ਜਾਣੈ, ਮਨਮੁਖ ਮਤ ਨ ਕਾਈ। ਸਾਧੂ ਜਨ ਕੀ ਨਿੰਦਾ ਵਿਆਪੀ, ਜਸਨ ਜਨਮ ਗਵਾਈ। ਰਾਮ ਨਾਮ ਕਦੇ ਚੇਤੈ ਨਾਹੀ, ਮਨਮੁਖ ਮਤ ਨ ਕਾਈ। ਸਾਧੂ ਜਨ ਕੀ ਨਿੰਦਾ ਵਿਆਪੀ, ਜਸਨ ਜਨਮ ਗਵਾਈ। ਰਾਮ ਨਾਮ ਕਦੇ ਚੇਤੈ ਨਾਹੀ, ਅੰਤ ਗਏ ਪਛਤਾਈ। ਸਫਲ ਜਨਮ ਭਗਤਾਂ ਕਾ ਕੀਤਾ, ਗੁਰ ਸੇਵਾ ਆਪ ਲਾਈ। ਅਬਦੇ ਰਾਤੀ ਸਹਿਜੇ ਮਾਤੇ, ਅਨੰਦਨ ਹਰ ਗੁਣ ਗਾਏ। ਨਾਨਕ ਦਾਸ ਕਹੈ ਬੇਨਤੀ, ਹਉ ਲਾਗਾ ਤਿਨ ਕੈ ਪਾਏ। ਸੋਰਠ ਮਹੱਲਾ ਤੀਜਾ। ਸੋ ਸਿੱਖ ਸਖਾ ਬੰਧਪ ਗਏ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਝੂਟਾ ਖਾਵੇ। ਬਿਨ ਸਤਿਗੁਰ ਸੁਖ ਕਦੇ ਨ ਪਾਵੈ ਭਾਈ, ਫਿਰ ਫਿਰ ਪਛੋਤਾਵੈ। ਹਰ ਕੇ ਦਾਸ ਸੁਹੇਲੇ ਭਾਈ, ਜਨਮ ਜਨਮ ਕੇ ਕਿਲਬਿਖ ਦੁਖ ਕਾਟੇ, ਆਪੇ ਮੇਲ ਮਿਲਾਈ। ਰਹਾਉ। ਏਕ ਕੁਟੰਬ ਸਭ ਜੀ ਕੇ ਬੰਧਨ ਭਾਈ, ਭਰਮ ਭੁਲਾ ਸੰਸਾਰਾ। ਬਿਨ ਗੁਰ ਬੰਧਨ ਟੂਟੈ ਨਾਹੀ, ਗੁਰਮੁਖ ਮੋਖ ਦੁਆਰਾ। ਕਰਮ ਕਰੈ ਗੁਰ ਸ਼ਬਦ ਨਾਮ ਪਛਾਨੈ, ਮਰ ਜਨਮੈ ਬਾਰੰਬਾਰਾ। ਹਉ ਮੇਰਾ ਜਗ ਪਲਚੈ ਰਹਿਆ ਭਾਈ, ਕੋਇ ਨ ਕਿਸੀ ਕੇਰਾ। ਗੁਰਮੁਖ ਮਹਿਲ ਪਾਇਨ ਗੁਣ ਗਾਵਨ, ਨਿਜ ਘਰ ਹੋਈ ਬਸੇਰਾ। ਏਤੈ ਬੂਝੈ ਸੋ ਅੰਬ।